ਧੰਨ ਵਾਹਿਗੁਰੂ ਜੀਓ। ਕਬੀਰ ਨਾ ਹਮ ਕੀਆ ਨਾ ਕਰਹਿੰਗੇ, ਨਾ ਕਰ ਸਕੈ ਸਰੀਰ। ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਕਬੀਰ ਸੁਪਨੈ ਹੂੰ ਬਰੜਾਏ ਕੈ, ਜਿਹ ਮੁਖ ਨਿਕਸੈ ਰਾਮ। ਤਾਕੀ ਪਗ ਕੀ ਪਾਨਹੀ, ਮੇਰੇ ਤਨ ਕੋ ਚਾਮ। ਤਾਕੀ ਪਗ ਕੀ ਪਾਨਹੀ, ਮੇਰੇ ਤਨ ਕੋ ਚਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੁਜ਼ੂਰ ਦੇ ਸਜੇ ਹੋਏ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹਨ। ਸਤਿਗੁਰੂ ਨੇ ਕਿਰਪਾ ਕਰਦਿਆਂ ਆਪਾਂ ਸਭਨਾਂ ਨੂੰ ਸਤ ਸੰਗਤ ਰੂਪ ਵਿੱਚ ਇਕੱਤਰ ਹੋ ਕੇ ਬਾਣੀ ਨਾਲ ਜੁੜਨ ਦਾ ਇਹ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਆਪ ਸਾਰੀ ਸੰਗਤ ਨੇ ਬੜੇ ਪ੍ਰੇਮ ਨਾਲ, ਬੜੀ ਇਕਾਗਰਤਾ ਨਾਲ ਸਤਿਗੁਰੂ ਦੀ ਪਾਵਨ ਬਾਣੀ ਦੇ ਪਾਠ ਉਪਰੰਤ Gurbani ਦੇ kirtan ਗੁਰੂ ਸਵਾਰਿਆਂ ਪਾਸੋਂ ਸਰਵਣ ਕੀਤੇ ਹਨ। ਇਹਨਾਂ ਰੋਜ਼ਾਨਾ ਦੇ ਦੀਵਾਨਾਂ ਵਿੱਚ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਲੜੀਵਾਰ ਕਥਾ ਵਿਚਾਰ ਕਰਦਿਆਂ ਹੋਇਆਂ ਆਪਣੀ ਤੁੱਛ ਬੁੱਧੀ ਮੁਤਾਬਕ ਆਪਾਂ ਸਾਹਿਬ ਜੀ ਦੇ ਉਪਦੇਸ਼ ਨੂੰ ਵਿਚਾਰਨ ਦਾ ਆਹਰ ਅਤੇ ਯਤਨ ਕਰਦੇ ਹਾਂ। ਸੋ ਆਪ ਜੀ ਨੇ ਭਗਤ ਕਬੀਰ ਜੀ ਮਹਾਰਾਜ ਦੇ ਬਾਹਠ ਅਤੇ ਤਰੇਹਠ ਨੰਬਰ ਸ਼ਲੋਕ ਦਾ ਪਾਠ ਸਰਵਣ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਉਸ ਪਰਮੇਸ਼ਰ ਵਾਹਿਗੁਰੂ ਦੇ ਅੱਗੇ ਬਾਰੰਬਾਰ ਅਰਦਾਸ, ਜੋਦੜੀ, ਮਿੰਨਤ, ਤਰਲਾ ਕੀਤਾ ਗਿਆ ਅਤੇ ਅਰਦਾਸ ਦਾ ਇਹ ਰੂਪ ਬੜੇ ਉਗੜਵੇਂ ਭਾਵ ਦੇ ਵਿੱਚ, ਉਗੜਵੇਂ ਰੂਪ ਦੇ ਵਿੱਚ ਮਹਾਰਾਜ ਨੇ ਬਿਆਨ ਕੀਤਾ ਹੈ। ਅਰਦਾਸ ਇਹ ਹੈ ਕਿ ਹੇ ਮੇਰੇ ਮਾਲਕ ਵਾਹਿਗੁਰੂ, ਮਿਹਰ ਕਰੋ, ਮੇਰੀ ਇੰਨੀ ਬੁੱਧੀ ਨਹੀਂ, ਮੇਰੀ ਸੁਰਤ ਵਿੱਚ, ਮੇਰੀ ਦੇਹੀ ਵਿੱਚ ਇੰਨੀ ਸਮਰੱਥਾ ਨਹੀਂ, ਤਾਕਤ ਨਹੀਂ ਕਿ ਮੈਂ ਸੰਸਾਰ ਦੇ ਅੰਦਰ ਵਿਚਰਦਿਆਂ ਹੋਇਆਂ ਵਿਸ਼ਿਆਂ ਤੋਂ, ਵਿਕਾਰਾਂ ਤੋਂ, ਵਾਸ਼ਨਾਵਾਂ ਤੋਂ ਆਪਣੇ ਆਪ ਨੂੰ ਬਚਾ ਸਕਾਂ। ਮੈਨੂੰ ਆਪ ਜੀ ਦੀ ਸਹਾਇਤਾ ਤੇ ਮਦਦ ਦੀ ਸਖਤ ਜ਼ਰੂਰਤ ਹੈ। ਯਾਨੀ ਗੁਰੂ ਸਾਹਿਬ ਜੀ ਨੇ ਮਾੜੇ ਖਿਆਲਾਂ ਤੋਂ ਲੈ ਕੇ ਮੰਦੇ ਕਰਮਾਂ ਤੱਕ ਅਤੇ ਬਦੀ ਦੇ ਵਿਚਕਾਰ ਫਸ ਜਾਣ ਵਾਲੀ ਅਵਸਥਾ ਨੂੰ, ਸਿਚੁਏਸ਼ਨ ਨੂੰ ਸਭ ਤੋਂ ਵੱਡਾ ਖਤਰਾ ਪ੍ਰਵਾਨ ਕੀਤਾ ਹੈ। ਬਾਕੀ ਚੀਜ਼ਾਂ ਨੂੰ ਮਹਾਰਾਜ ਨੇ ਸੈਕੰਡਰੀ ਰੱਖਿਆ, ਦੂਜੇ ਨੰਬਰ ਦੇ ਉੱਤੇ ਰੱਖਿਆ। ਮਹਾਰਾਜ ਕਹਿੰਦੇ ਨੇ ਇਨਸਾਨ ਡੋਲਣ ਤੋਂ ਬਚ ਜਾਏ, ਇਸ ਤੋਂ ਵੱਡੀ ਕੋਈ ਪ੍ਰਾਪਤੀ ਜੀਵਨ ਵਿੱਚ ਨਹੀਂ। ਸਭ ਤੋਂ ਵੱਡੇ ਖਤਰੇ ਹਨ ਵਿਕਾਰ, ਵਾਸ਼ਨਾਵਾਂ, ਮੰਦੇ ਅਮਲ। ਜਿਹੜਾ ਮਨੁੱਖ ਇਹਨਾਂ ਖਤਰਿਆਂ ਤੋਂ ਬਚ ਜਾਂਦਾ ਹੈ, ਜਿਹੜਾ ਮਨੁੱਖ ਇਹਨਾਂ ਚੀਜ਼ਾਂ ਤੋਂ ਬਚ ਜਾਂਦਾ ਹੈ, ਉਹ ਪਰਮੇਸ਼ਰ ਦੇ ਨੇੜੇ ਹੋ ਕੇ ਆਪਣੇ ਜੀਵਨ ਦੀ ਯਾਤਰਾ ਨੂੰ ਸਫਲਿਆਂ ਕਰ ਲੈਂਦਾ ਹੈ। ਬੜੀ ਵਾਰ ਆਪਾਂ ਭਗਤ ਨਾਮਦੇਵ ਸਾਹਿਬ ਮਹਾਰਾਜ ਦਾ ਇਹ ਪਾਵਨ ਬਚਨ ਸਾਂਝਾ ਕੀਤਾ ਹੈ, ਆਪ ਜੀ ਨੂੰ ਵਿਦਤ ਹੈ। ਲੋਭ ਲਹਿਰ ਅਤ ਨੀਝਰ ਬਾਜੈ, ਕਾਇਆ ਡੂਬੈ ਕੇਸ਼ਵਾ, ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠਲਾ। ਫਿਰ ਇਹ ਵੀ ਬੇਨਤੀ ਕਰਦੇ ਨੇ, ਮੈਂ ਅਜਾਨ ਜਨ ਤਰਬੇ ਨਾ ਜਾਣੋ। ਹੇ ਮੇਰੇ ਮਾਲਕ ਜੀ, ਮੈਂ ਤਾਂ ਬੜਾ ਅਣਜਾਣ ਜਿਹਾ ਜੀਵ ਹਾਂ, ਬੇਸਮਝ ਹਾਂ।
ਮੈਨੂੰ ਇਸ ਗੱਲ ਦੀ ਸੋਝੀ ਨਹੀਂ ਕਿ ਮੈਂ ਇਸ ਲੋਭ ਦੇ ਨਾਲ ਕਿਵੇਂ ਲੜਾਂ। ਮੈਂ ਇੱਕ ਉਦਾਹਰਣ ਸਾਂਝੀ ਕਰਦਾ ਹਾਂ ਵੀ ਇਹ ਕਿੱਡੀ ਵੱਡੀ ਖਤਰਨਾਕ ਬਿਮਾਰੀ ਮਨੁੱਖ ਦੇ ਅੰਦਰ ਪਲਦੀ ਏ, ਜਿਹਨੂੰ ਮਹਾਰਾਜ ਨੇ ਵਿਕਾਰ ਕਹਿ ਕੇ ਜਾਂ ਵਾਸ਼ਨਾ ਕਹਿ ਕੇ ਬਿਆਨਿਆ, ਜੋ ਇਨਸਾਨ ਨੂੰ ਇਨਸਾਨ ਨਹੀਂ ਰਹਿਣ ਦਿੰਦੀ, ਮਨੁੱਖ ਨੂੰ ਪਤਿਤ ਕਰਦੀ ਏ, ਵਿਕਾਰਾਂ 'ਚ ਸੁੱਟਦੀ ਏ, ਮੰਦੇ ਅਮਲਾਂ ਵੱਲ ਪ੍ਰੇਰਿਤ ਕਰਦੀ ਏ, ਪਸ਼ੂ ਬਣਾ ਦਿੰਦੀ ਏ। ਸੁਰਤ ਨੂੰ ਇੱਕ ਤਰ੍ਹਾਂ ਦੀ ਲੱਗੀ ਹੋਈ ਮੈਲ ਹੈ। ਇਸ ਤੋਂ ਮੁਕਤ ਹੋਣਾ ਹੀ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਵੀ ਤੂੰ ਧਾਰਮਿਕ ਹੋ ਜਾਏਗਾ, ਭਗਤ ਹੋ ਜਾਏਗਾ ਜੇ ਤੂੰ ਇਸ ਚੀਜ਼ ਤੋਂ ਮੁਕਤ ਹੋ ਗਿਆ। ਸਤਿਗੁਰੂ ਮਹਾਰਾਜ ਨੇ ਬਾਣੀ ਦੇ ਵਿੱਚ ਹੁਣ ਜਿਵੇਂ ਆਪਾਂ ਭਗਤ ਨਾਮਦੇਵ ਸਾਹਿਬ ਦਾ ਬਚਨ ਪੜ੍ਹਿਆ, ਕਿਤੇ ਅਖਬਾਰ ਦੇ ਵਿੱਚ ਇਹ ਖਬਰ ਛਪੀ, ਉਦਾਹਰਣ ਦੇ ਰਿਹਾ ਹਾਂ ਕਿ ਇੱਕ ਨੌਕਰ ਨੇ ਆਪਣੇ ਮਾਲਕ ਦਾ ਕਤਲ ਕੀਤਾ, ਘਰ ਦਾ ਸਾਰਾ ਸਮਾਨ ਲੁੱਟ ਕੇ ਉਹ ਫਰਾਰ ਹੋ ਗਿਆ। ਇਨਵੈਸਟੀਗੇਸ਼ਨ, ਪੜਤਾਲ ਆਰੰਭ ਹੋਈ। ਪੜਤਾਲ ਦੇ ਵਿੱਚੋਂ ਇਸ ਗੱਲ ਦਾ ਪਤਾ ਲੱਗਿਆ ਵੀ ਇਹ ਨੌਕਰ ਛੋਟਾ ਜਿਹਾ ਬੱਚਾ ਸੀ ਜਦੋਂ ਇਹਨੂੰ ਇਸ ਪਰਿਵਾਰ ਨੇ ਸਹਾਰਾ ਦਿੱਤਾ, ਇਹਨੂੰ ਪਾਲਿਆ। ਤਕਰੀਬਨ ਵੀਹ ਪੰਜੀ ਸਾਲ ਤੋਂ ਇੱਕ ਪਰਿਵਾਰ ਦੇ ਵਿੱਚ ਪਰਿਵਾਰ ਦੇ ਜੀਆਂ ਵਾਂਗ ਰਹਿਣ ਲੱਗ ਪਿਆ। ਇਕੱਠਿਆਂ ਖਾਣਾ, ਬੈਠਣਾ, ਪਹਿਨਣਾ। ਪਰਿਵਾਰ ਨੇ ਉਸ ਨੂੰ ਆਪਣਾ ਜੀ ਸਮਝ ਕੇ ਪਾਲਿਆ, ਸਹਾਰਾ ਦਿੱਤਾ, ਆਸਰਾ ਦਿੱਤਾ, ਹਰ ਚੀਜ਼। ਪਰ ਉਹਦਾ ਕੰਮ, ਉਹਦੀ ਡਿਊਟੀ ਇਹ ਸੀ ਵੀ ਘਰ ਦਾ ਸਾਰਾ ਕੰਮਕਾਜ ਕਰਨਾ, ਹੋਰ ਜੋ ਜਿੰਨੀਆਂ ਚੀਜ਼ਾਂ। ਹੌਲੀ ਹੌਲੀ ਮਾਲਕ ਨੂੰ ਲੱਗਿਆ, ਪਰਿਵਾਰ ਨੂੰ ਲੱਗਿਆ ਵੀ ਇਹ ਸਾਡੇ ਹੀ ਪਰਿਵਾਰ ਦਾ ਮੈਂਬਰ ਹੈ। ਨਿੱਕੀਆਂ ਨਿੱਕੀਆਂ ਗੱਲਾਂ ਵੀ ਉਹਦੇ ਨਾਲ ਸਾਂਝੀਆਂ ਹੋਣ ਲੱਗ ਪਈਆਂ, ਯਾਨੀ ਪੂਰਾ ਭੇਤ ਪਰਿਵਾਰ ਦਾ ਜਿਹੜਾ ਸੀ ਉਹ ਉਸ ਮਨੁੱਖ ਦੇ ਨਾਲ ਸਾਂਝਾ ਹੋਣ ਲੱਗ ਪਿਆ। ਵੀਹ ਪੰਜੀ ਸਾਲ ਤੋਂ ਜਿਸ ਥਾਲੀ ਵਿੱਚ ਰੋਟੀ ਖਾਂਦਾ ਹੈ, ਜਿਹੜਾ ਪਰਿਵਾਰ ਉਹਦਾ ਆਸਰਾ ਸਹਾਰਾ ਬਣਿਆ ਤੇ ਪਰਿਵਾਰ ਦੇ ਜੀਆਂ ਵਾਂਗ ਘੁਲ ਮਿਲ ਕੇ ਉਹ ਰਹਿ ਰਿਹਾ, ਅਚਾਨਕ ਉਹਨਾਂ ਦਾ ਹੀ ਕਤਲ ਕਰਕੇ ਲਹੂ ਡੋਲ ਕੇ ਘਰ ਦਾ ਥੋੜ੍ਹਾ ਬਹੁਤ ਜਿੰਨਾ ਹੱਥ ਆਇਆ ਸਾਜੋ ਸਮਾਨ ਲੈ ਕੇ ਉਹ ਬੰਦਾ ਫਰਾਰ ਹੋ ਗਿਆ। ਉਹਨੂੰ ਜਿਸ ਵੇਲੇ ਫੜ ਲਿਆ ਗਿਆ ਤੇ ਪੁੱਛਿਆ ਵੀ ਆਖਰ ਕੀ ਗੱਲ ਹੋਈ, ਤੂੰ ਏਡਾ ਵੱਡਾ ਫੈਸਲਾ ਕਿਵੇਂ ਲੈ ਲਿਆ?
ਤੈਨੂੰ ਖਾਣ ਪੀਣ, ਰਹਿਣ ਸਹਿਣ, ਹਰ ਸਹਾਰਾ ਤੈਨੂੰ ਮਿਲ ਰਿਹਾ ਸੀ। ਜਿਹੋ ਜਿਹਾ ਉਹ ਖਾਂਦੇ ਸਨ ਤੈਨੂੰ ਦਿੰਦੇ ਸਨ, ਉਹੋ ਜਿਹਾ ਪਹਿਨਣਾ ਆਪਣੇ ਪਰਿਵਾਰ ਦੇ ਬੱਚਿਆਂ ਵਾਂਗ, ਜੀਆਂ ਵਾਂਗ, ਤੈਨੂੰ ਤਾਂ ਉਹ ਇਹ ਨਹੀਂ ਸਨ ਆਖਣ ਦਿੰਦੇ। ਉਹ ਇੰਨਾ ਭੇਤ ਤੇਰੇ ਨਾਲ ਸਾਂਝਾ ਕਰ ਲਿਆ, ਤੈਨੂੰ ਛੋਟੇ ਹੁੰਦਿਆਂ ਤੋਂ ਪਾਲਿਆ, ਤੇ ਵੀਹ ਪੰਜੀ ਸਾਲ ਇੰਨੀ ਵਫਾਦਾਰੀ, ਇੰਨਾ ਪਿਆਰ, ਇੰਨੀ ਸਾਂਝ, ਇਹੋ ਜਿਹਾ ਗੂੜ੍ਹਾ ਰਿਲੇਸ਼ਨ, ਇੰਨੇ ਅਹਿਸਾਨ, ਸਾਰਾ ਕੁਝ। ਕੀ ਗੱਲ ਹੋਈ ਵੀ ਤੂੰ ਉਹਨਾਂ ਨੂੰ ਹੀ ਮਾਰਨ ਤੇ ਉਤਾਰੂ ਹੋ ਗਿਆ ਜਿਨ੍ਹਾਂ ਬੰਦਿਆਂ ਨੇ, ਜਿਸ ਪਰਿਵਾਰ ਨੇ ਤੈਨੂੰ ਆਪਣਾ ਮੰਨਿਆ? ਉਹ ਰੋਂਦਿਆਂ ਹੋਇਆਂ ਕਹਿੰਦਾ ਜੀ ਮੇਰੇ ਮਨ ਵਿੱਚ ਲਾਲਚ ਆ ਗਿਆ। ਬੜੀ ਵਾਰ ਪੈਸਾ ਘਰ ਵਿੱਚ ਆਉਂਦਾ ਸੀ, ਬੜੀ ਵਾਰ ਜਾਂਦਾ ਸੀ, ਚੀਜ਼ਾਂ ਕਿੱਥੇ ਪਈਆਂ ਹੁੰਦੀਆਂ ਸਨ, ਕਈ ਵਾਰ ਚਾਬੀਆਂ ਵੀ ਮੈਨੂੰ ਫੜਾ ਜਾਣੀਆਂ, ਕਈ ਵਾਰ ਲੱਖਾਂ ਰੁਪਈਆ ਵੀ ਮੈਨੂੰ ਦੇ ਦੇਣਾ ਵੀ ਫਲਾਨਾ ਆਇਆ ਤੇ ਉਹਨੂੰ ਦੇ ਦੇਈਂ। ਇੰਨਾ ਜਾਨੀ ਘਰ ਦੇ ਰਾਜ਼ ਸਾਂਝੇ ਹੋ ਗਏ, ਭੇਤ ਸਾਂਝੇ ਹੋ ਗਏ, ਯਕੀਨ ਬਣ ਗਿਆ, ਵਿਸ਼ਵਾਸ ਬਣ ਗਿਆ। ਪਰ ਕਦੇ ਖਿਆਲ ਨਹੀਂ ਆਇਆ। ਪਰ ਇੱਕ ਦਿਨ ਮਨ 'ਚ ਖਿਆਲ ਆਇਆ, ਕਿਉਂ ਨਾ ਮੈਂ ਵੀ ਛੇਤੀ ਛੇਤੀ ਅਮੀਰ ਬਣਾ। ਇੰਨੇ ਲੱਖਾਂ ਰੁਪਈਏ ਮੇਰੇ ਹੱਥ 'ਚ ਆਉਂਦੇ ਸਨ, ਮੈਨੂੰ ਫੜਾ ਦਿੰਦੇ ਸਨ ਵੀ ਫਲਾਨਾ ਆਇਆ ਤੇ ਉਹਨੂੰ ਫੜਾ ਦੇਈਂ। ਚਾਹੁੰਦਾ ਤੇ ਮੈਂ ਉਦੋਂ ਹੀ ਪੈਸੇ ਲੈ ਕੇ ਭੱਜ ਜਾਂਦਾ, ਘੱਟੋ ਘੱਟ ਮੇਰੇ ਹੱਥੋਂ ਕਿਸੇ ਦੀ ਜਾਨ ਤੇ ਨਾ ਜਾਂਦੀ, ਏਡਾ ਵੱਡਾ ਗੁਨਾਹ ਤੇ ਨਾ ਮੈਂ ਚੋਰ ਅਖਵਾਉਂਦਾ, ਵੱਡੀ ਗੱਲ ਇਹ ਸੀ। ਹੁਣ ਉਹ ਫੁੱਟ ਫੁੱਟ ਕੇ ਰੋਂਦਾ, ਇਹ ਕਹਿੰਦਾ ਕਹਿੰਦਾ ਜੀ ਲਾਲਚ, ਕਦੇ ਉਦੋਂ ਲਾਲਚ ਨਹੀਂ ਆਇਆ ਇੰਨਾ ਵੀ ਮੇਰੇ ਕੋਲ ਪੈਸੇ ਨੇ ਲੈ ਕੇ ਨਿਕਲ ਜਾਣਾ। ਪਤਾ ਨਹੀਂ ਕੀ ਹੋਇਆ, ਮੈਂ ਆਪ ਨਹੀਂ ਸਮਝ ਸਕਿਆ, ਮੇਰੇ ਮਨ 'ਚ ਲਾਲਚ ਆ ਗਿਆ ਤੇ ਥੋੜ੍ਹੀ ਜਿਹੀ ਨਗਦੀ, ਥੋੜ੍ਹੇ ਜਿਹੇ ਗਹਿਣੇ ਮੇਰੇ ਹੱਥ ਲੱਗੇ ਨੇ। ਇੱਕ ਨੂੰ ਮੈਂ ਪਹਿਲਾਂ ਮਾਰਿਆ, ਦੂਜਾ ਮੈਨੂੰ ਵੇਖ ਰਿਹਾ ਸੀ ਤੇ ਮੈਂ ਸੋਚਿਆ ਇਹ ਗਵਾਹੀ ਦੇਵੇਗਾ, ਮੇਰੇ ਹੱਥੋਂ ਇਹ ਗੁਨਾਹ ਹੋਇਆ, ਪਾਪ ਹੋਇਆ, ਜੁਰਮ ਹੋਇਆ, ਅਪਰਾਧ ਹੋਇਆ। ਹੁਣ ਮੈਂ ਸਾਰੀ ਉਮਰ ਸਜ਼ਾ ਕੱਟਾਂਗਾ, ਕੁਝ ਕਾਨੂੰਨ ਸਜ਼ਾ ਦੇਵੇਗਾ, ਕੁਝ ਮਾਨਸਿਕ ਤੌਰ 'ਤੇ ਸਜ਼ਾਵਾਂ ਕੁਦਰਤ ਦੇਵੇਗੀ, ਇਹ ਸਾਰਾ ਕੁਝ ਹੁਣ ਮੈਂ ਸਹਿਣ ਕਰਾਂਗਾ। ਕਾਰਨ ਕੀ ਬਣਿਆ? ਕੋਈ ਵੈਰ ਵਿਰੋਧ ਨਹੀਂ। ਉਹਨਾਂ ਪੁੱਛਿਆ ਵੀ ਤੈਨੂੰ ਇਹਨਾਂ ਨੇ ਕੁਝ ਕਿਹਾ ਸੀ? ਕਹਿੰਦਾ ਨਹੀਂ। ਤੇਰਾ ਕੋਈ ਵੈਰ ਸੀ? ਕਹਿੰਦਾ ਨਹੀਂ। ਗੱਲ ਕੀ? ਲਾਲਚ, ਲੋਭ। ਸਾਨੂੰ ਸਮਝਣਾ ਚਾਹੀਦਾ ਹੈ ਭਗਤ ਨਾਮਦੇਵ ਸਾਹਿਬ ਕਿਉਂ ਕਹਿੰਦੇ ਨੇ ਲੋਭ ਲੈ ਰਤ ਨੀਜਰ ਬਾਜੈ ਕਾਇਆ ਡੂਬੈ ਕੇਸ਼ਵਾ। ਸਾਰੇ ਅਹਿਸਾਨ, ਸਾਰੀ ਵਫਾਦਾਰੀ, ਸਾਰੇ ਯਕੀਨ, ਸਾਰੇ ਭਰੋਸੇ, ਸਾਰੇ ਭੇਤ ਇੱਕ ਪਲ ਵਿੱਚ ਸੁਆਹ ਕਰਕੇ ਰੱਖ ਦਿੰਦਾ ਹੈ। ਲੋਭ ਜੇ ਸੁਰਤ ਦੇ ਵਿੱਚ ਹਾਵੀ ਹੋ ਜਾਏ ਤੇ ਸਾਰੀ ਕਮਾਈ ਰੋੜ ਕੇ ਲੈ ਜਾਂਦਾ ਹੈ, ਤੇ ਕੱਲੀ ਕਮਾਈ ਨਹੀਂ ਰੋੜ ਕੇ ਖੜਦਾ, ਪੱਲੇ ਕਾਲਖ ਵੀ ਪਾ ਜਾਂਦਾ ਹੈ।
ਮਨੁੱਖ ਨੂੰ ਸਦਾ ਵਾਸਤੇ ਧੱਬਾ ਲੱਗ ਜਾਂਦਾ ਹੈ, ਦੋਸ਼ੀ ਬਣਾ ਦਿੰਦਾ ਹੈ। ਭਗਤ ਨਾਮਦੇਵ ਸਾਹਿਬ ਮਹਾਰਾਜ ਕਹਿੰਦੇ, ਏਡੇ ਵੱਡੇ ਖਤਰੇ ਬੰਦੇ ਦੇ ਅੰਦਰ ਪਲ ਰਹੇ ਤੇ ਇਕੱਲਾ ਲੋਭ ਹੀ ਕਿਉਂ? ਕਾਮ ਹੈ, ਕ੍ਰੋਧ ਹੈ, ਤ੍ਰਿਸ਼ਨਾ ਹੈ, ਹੋਰ ਕਿੰਨੇ ਹੀ ਐਸੇ ਖਤਰੇ ਬੰਦੇ ਦੇ ਅੰਦਰ ਪਲ ਰਹੇ ਨੇ। ਕਦੇ ਇਹਨਾਂ ਤੋਂ ਬਚਣ ਵਾਸਤੇ ਬੰਦਾ ਅਰਦਾਸ ਹੀ ਨਹੀਂ ਕਰਦਾ, ਬੇਨਤੀ ਨਹੀਂ ਕਰਦਾ ਵੀ ਵਾਹਿਗੁਰੂ ਮਿਹਰ ਕਰੋ, ਮੇਰੇ ਅੰਦਰ ਇਹ ਖਤਰੇ ਹਨ, ਇਹ ਬਿਮਾਰੀਆਂ ਹਨ, ਇਹ ਰੋਗ ਹਨ, ਕਿਰਪਾ ਕਰਕੇ ਮੈਨੂੰ ਇਹਨਾਂ ਤੋਂ ਬਚਾ ਲਓ। ਪਤਾ ਹੈ ਮਹਾਰਾਜ ਉਸ ਪਰਮੇਸ਼ਰ ਵਾਹਿਗੁਰੂ ਦੀ ਸਿਫਤ ਕਰਦਿਆਂ ਕੀ ਕਹਿੰਦੇ ਨੇ? ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹੰ ਰੋਗ ਇਹ ਤਨ ਤੇ ਸਗਲ ਦੂਰ ਕੀਨ। ਆਪਾਂ ਕਿਸੇ ਬਾਰੇ ਕਹਿੰਦੇ ਵੀ ਮੇਰੇ ਤੇ ਐਡਾ ਉਪਕਾਰ ਕੀਤਾ ਬੰਦੇ ਨੇ, ਮੈਂ ਫਲਾਨੀ ਮੁਸੀਬਤ ਵਿੱਚ ਫਸ ਗਿਆ, ਇਹ ਬੰਦਾ ਸੀ ਇਕੱਲਾ ਜਿਹੜਾ ਮੇਰੇ ਹੱਕ 'ਚ ਖਲੋਤਾ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੇਰੇ ਉੱਤੇ ਪਤਾ ਹੈ ਵਾਹਿਗੁਰੂ ਨੇ ਕੀ ਉਪਕਾਰ ਕੀਤਾ, ਕੀ ਕਿਰਪਾ ਕੀਤੀ ਹੈ। ਪੰਜੇ ਦੋਖ ਐਬ ਤੇ ਹਉਮੈ ਦਾ ਰੋਗ ਮੇਰੇ ਜੀਵਨ ਚੋਂ ਕੱਢ ਕੇ ਦੂਰ ਕਰ ਦਿੱਤਾ। ਮੇਰੀ ਤਾਂ ਦੇਹੀ ਕੰਚਨ ਬਣਾ ਦਿੱਤੀ, ਮੇਰੀ ਸੁਰਤ ਆਤਮਾ ਪਾਕ ਕਰ ਦਿੱਤੀ ਵਾਹਿਗੁਰੂ ਨੇ। ਏਡਾ ਵੱਡਾ ਉਪਕਾਰ ਮੇਰੇ ਜੀਵਨ ਉੱਤੇ ਕੀਤਾ ਹੈ ਵੀ ਵਾਸ਼ਨਾ ਤੇ ਵਿਕਾਰ ਮੈਨੂੰ ਪੋਹ ਨਹੀਂ ਸਕਦੇ, ਮੇਰੇ ਤੇ ਹਾਵੀ ਨਹੀਂ ਹੋ ਸਕਦੇ। ਇਹ ਦ੍ਰਿਸ਼ਟੀ ਭਗਤ ਦੀ ਹੈ, ਰੱਬ ਦੇ ਰਾਹ ਤੇ ਤੁਰਨ ਵਾਲੇ ਦੀ ਹੈ, ਜਿਹੜਾ ਜਾਣਦਾ ਹੈ ਵੀ ਸੰਸਾਰ ਕਿੰਨਾ ਮੁਸੀਬਤਾਂ ਵਿੱਚ ਘਿਰਿਆ ਹੈ ਤੇ ਮਨੁੱਖ ਜਿੰਨੇ ਜ਼ਿੰਦਗੀ ਦੇ ਦੁੱਖ, ਉਲਝਣਾਂ ਤੇ ਵਿਪਦਾਵਾਂ ਸਹਿ ਰਿਹਾ ਹੈ, ਉਹ ਕਿਹੜੇ ਕਾਰਨਾਂ ਕਰਕੇ ਸਹਿ ਰਿਹਾ, ਉਹਨਾਂ ਕਾਰਨਾਂ ਨੂੰ ਵਿਸ਼ਾ ਕਿਹਾ, ਵਿਕਾਰ ਕਿਹਾ, ਵਾਸ਼ਨਾ ਕਿਹਾ। ਕਹਿੰਦੇ ਜੇ ਇਹ ਮੁੱਕ ਜਾਣ, ਉਲਝਣਾਂ ਹੀ ਖਤਮ ਹੋ ਜਾਣ। ਤੁਸੀਂ ਸੋਚ ਕੇ ਵੇਖੋ, ਕਬੀਰ ਜੀ ਮਹਾਰਾਜ ਕਹਿ ਰਹੇ ਨੇ, ਨਾ ਹਮ ਕੀਆ ਨਾ ਕਰਹਿੰਗੇ, ਨਾ ਕਰ ਸਕੈ ਸਰੀਰ। ਨਾ ਸਾਥੋਂ, ਨਾ ਮੇਰੇ ਕੋਲੋਂ ਇਹ ਹੋ ਸਕਿਆ ਵੀ ਮੈਂ ਇਹਨਾਂ ਪੰਜਾਂ ਦੋਖਾਂ ਨੂੰ, ਲਾਖ ਅਹੇਰੀ ਨੂੰ, ਪੰਜੋ ਪਾਂਚੋ ਲੜਕਾ ਜਿਹਨੂੰ ਕਿਹਾ, ਪੰਜਾਂ ਵਿਕਾਰਾਂ ਨੂੰ ਮੈਂ ਦੂਰ ਕਰ ਸਕਾਂ। ਮੇਰੇ 'ਚ ਇੰਨੀ ਸ਼ਕਤ ਸਮਰੱਥਾ ਨਹੀਂ। ਨਾ ਕਰਾਂਗੇ, ਨਾ ਮੇਰੇ ਤੋਂ ਹੋ ਸਕਣਾ, ਨਾ ਕਰ ਸਕ, ਨਾ ਮੇਰੀ ਦੇਹੀ 'ਚ ਇੰਨਾ ਬਲ ਹੈ, ਕਿਉਂਕਿ ਮੇਰੇ ਇੰਦਰੇ ਜਿਹੜੇ ਨੇ ਉਹ ਤਾਂ ਵਾਸ਼ਨਾ ਗ੍ਰਸਤ ਹੋ ਜਾਂਦੇ ਨੇ। ਨਾ ਮੇਰੀ ਦੇਹੀ 'ਚ ਇੰਨੀ ਪਾਇਆ, ਨਾ ਮੇਰੀ ਬੁੱਧੀ ਇੰਨੀ ਹੈ, ਨਾ ਮੇਰੀ ਸ਼ਕਤ ਇੰਨੀ ਹੈ।
ਕਿਆ ਜਾਣੋ, ਮੈਂ ਕੀ ਜਾਣਾ ਵੀ ਇਹਨਾਂ ਤੋਂ ਕਿਵੇਂ ਛੁੱਟਿਆ ਜਾਂਦਾ, ਕਿਵੇਂ ਬਚਿਆ ਜਾਂਦਾ, ਮੇਰੀ ਇੰਨੀ ਬੁੱਧ ਕਿੱਥੇ। ਕਿਛ ਹਰ ਕੀਆ, ਇਹ ਜੋ ਕੁਝ ਕੀਤਾ ਵਾਹਿਗੁਰੂ ਨੇ ਆਪ ਕਿਰਪਾ ਕਰਕੇ ਬਖਸ਼ਿਸ਼ ਕਰਕੇ ਮੈਨੂੰ ਬਚਾਇਆ। ਭਇਓ ਕਬੀਰ ਕਬੀਰ, ਰਹਿਮਤ ਉਹਦੀ ਹੋਈ ਨਾ ਕਬੀਰ ਦਾ ਹੋਇਆ। ਭਇਓ ਕਬੀਰ ਕਬੀਰ, ਨਾ ਕਬੀਰ ਦਾ ਵੱਜ ਗਿਆ ਵੀ ਕਬੀਰ ਨੇ ਵੇਖੋ ਇੰਨਾ ਉੱਚਾ ਜੀਵਨ ਪਾ ਲਿਆ, ਕਬੀਰ ਨੇ ਵੇਖੋ ਵਾਸ਼ਨਾ ਵਿਕਾਰ ਔਗਣ ਜਿੱਤ ਲਏ, ਕਬੀਰ ਵੇਖੋ ਇੰਨੇ ਸੁੱਚੇ ਗੁਣਾਂ ਦਾ ਮਾਲਕ ਹੋ ਗਿਆ। ਕਹਿੰਦੇ ਕਰਨ ਵਾਲਾ ਤੇ ਹਰੀ ਏ, ਮੈਂ ਕੌਣ ਆ, ਮੇਰੇ 'ਚ ਇੰਨੀ ਸ਼ਕਤ ਕਿੱਥੇ, ਮੇਰੇ 'ਚ ਇੰਨੀ ਤਾਕਤ ਕਿੱਥੇ, ਨਾ ਮੇਰੀ ਦੇਹੀ ਇੰਨੀ ਕਰਨ ਯੋਗ ਹੈ, ਨਾ ਬੁੱਧ ਨਾ ਸੁਰਤ, ਇਹਨਾਂ ਵਿਕਾਰਾਂ ਸਾਹਮਣੇ ਕਿਹਦੀ ਚੱਲਦੀ ਹੈ? ਪਰ ਕਿਰਪਾ ਤੇ ਬਖਸ਼ਿਸ਼ ਕਰਨ ਵਾਲਾ ਉਹ। ਐਸੋ ਕੌਣ ਬਲੀ ਰੇ ਜਿਨ ਮਿਲ ਮਾਰੇ ਪੰਚ ਸੂਰਬੀਰ, ਸੋ ਪੂਰਾ ਏ ਕਲੀ ਰੇ। ਵੱਡੀ ਕੌਮ ਵਸ ਭਾਗੈ ਨਾਹੀ ਮੋਹਕਮ ਫੌਜ ਹਠਲੀ ਰੇ। ਅਖੀਰ ਤੇ ਫਰਮਾਇਆ ਕਹੋ ਨਾਨਕ ਤਿਨ ਜਨ ਨਿਰਦਲਿਆ ਸਾਧ ਸੰਗਤ ਕੈ ਝੱਲੀ ਰੇ। ਇਹਨੂੰ ਹਜ਼ੂਰ ਨੇ ਆਪਣੇ ਸ਼ਬਦਾਂ ਵਿੱਚ ਇਹ ਵੀ ਕਿਹਾ, ਕਹਿੰਦੇ ਨੇ ਵਾਤ ਵੱਜਣ ਟਮਕ ਭੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ, ਨਿਹਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀ। ਜਿਵੇਂ ਛਿੰਝ ਪੈਂਦੀ ਸੀ ਨਾ, ਪਹਿਲਵਾਨ ਅਖਾੜੇ 'ਚ ਉਤਰਦੇ, ਢੋਲ ਵਾਲਾ ਢੋਲ ਤੇ ਡੱਗਾ ਲਾਉਂਦਾ, ਚਾਰ ਚੁਫੇਰਾ ਲੈ ਕੇ ਆਉਂਦਾ, ਪਹਿਲਵਾਨ ਸਾਰੇ ਅਖਾੜੇ ਦਾ ਚੱਕਰ ਕੱਟਦੇ, ਥਾਪੀਆਂ ਮਾਰਦੇ। ਜਦੋਂ ਐਨ ਦੋ ਬਰਾਬਰ ਦੇ ਪਹਿਲਵਾਨ ਆਪਣੇ ਸਰੀਰ ਦੇ ਬਲ ਦੀ ਅਜਮਾਈ ਕਰਨ ਵਾਸਤੇ ਅਖਾੜੇ 'ਚ ਇੱਕ ਦੂਜੇ ਦੇ ਸਾਹਮਣੇ ਖੜੇ ਨੇ, ਸਿਆਣੇ ਉਸਤਾਦ ਨੇ ਆਪਣੇ ਸ਼ਾਗਿਰਦ ਪਹਿਲਵਾਨ ਦੇ ਕੰਨ ਵਿੱਚ ਆ ਕੇ ਇੱਕ ਜੁਗਤ ਦੱਸੀ। ਕਹਿੰਦਾ ਜ਼ੋਰ ਉਹਦੇ 'ਚ ਜ਼ਿਆਦਾ ਤੇਰੇ ਨਾਲੋਂ, ਉਹਦੇ ਡੌਲੇ ਵੇਖ, ਉਹਦਾ ਸਰੀਰ ਵੇਖ, ਉਹਦੇ ਵੱਜੇ ਧੱਕੇ ਨਾਲ ਤੂੰ ਜ਼ਮੀਨ ਤੋਂ ਉੱਠ ਨਹੀਂ ਸਕਣਾ, ਪਰ ਤੈਨੂੰ ਇੱਕ ਜੁਗਤ ਦੱਸਦਾ, ਤਕਨੀਕ ਦੱਸਦਾ, ਤੂੰ ਉਹਦੀ ਪਿੱਠ ਲਵਾ ਦੇਂਗਾ। ਹਰ ਜਗ੍ਹਾ ਤੇ ਜ਼ੋਰ ਕੰਮ ਨਹੀਂ ਆਉਂਦਾ, ਜੁਗਤ ਵੀ ਕੰਮ ਆਉਂਦੀ। ਵੱਡੇ ਵੱਡੇ ਪਹਾੜ ਨੇ, ਬੰਦਾ ਧੱਕੇ ਨਾਲ ਥੋੜ੍ਹੀ ਟੇਢੇ ਕਰ ਸਕਦਾ ਸੀ, ਉਹਨੇ ਜੁਗਤ ਲਾਈ। ਸਮੁੰਦਰਾਂ ਤੇ ਬੰਦਾ ਬਾਹਾਂ ਨਾਲ ਤਰ ਸਕਦਾ ਸੀ? ਨਹੀਂ, ਉਹਨੇ ਤਕਨੀਕ ਵਰਤੀ। ਜ਼ਮੀਨ ਦੇ ਥੱਲਿਓਂ ਪਾਣੀ ਕੱਢਿਆ ਤਕਨੀਕ ਨਾਲ, ਹਵਾ 'ਚ ਉੱਡਿਆ ਤਕਨੀਕ ਨਾਲ, ਸਮੁੰਦਰ ਖੋਜੇ ਤਕਨੀਕ ਨਾਲ। ਬੰਦੇ ਦੇ ਬਲ ਦੇ ਸਾਹਮਣੇ ਇਹ ਚੀਜ਼ਾਂ ਕਿੱਡੀਆਂ ਬਲਸ਼ਾਲੀ, ਮਨੁੱਖ ਦੀ ਇੰਨੀ ਤਾਕਤ ਹੈ। ਭਾਰੀ ਭਰਕਮ ਤਾਕਤਵਰ ਹਾਥੀ ਦੇ ਉੱਤੇ ਸਵਾਰੀ ਨਹੀਂ ਕਰਦਾ, ਸਗੋਂ ਉਹਨੂੰ ਨੌਕਰ ਬਣਾ ਕੇ ਉਹ ਤੋਂ ਕੰਮ ਲੈਂਦਾ, ਨਹੀਂ ਤੇ ਹਾਥੀ ਦਾ ਮੁਕਾਬਲਾ ਬੰਦਾ ਕੀ ਕਰ ਸਕਦਾ? ਜੁਗਤ ਨਾਲ, ਬੁੱਧੀ ਨਾਲ।
ਨਿਹਤੇ ਪੰਜ ਜਵਾਨ ਮੈਂ, ਇੱਕ ਨਹੀਂ ਦੋ ਨਹੀਂ ਪੰਜ ਵੱਡੇ ਪਹਿਲਵਾਨ ਮੈਂ ਨਿਹਤੇ ਢਾਹ ਲਏ। ਨਿਹਤੇ ਦਾ ਅਰਥ ਢਾਹ ਲਏ, ਉਹਨਾਂ ਦੀ ਕੰਡ ਲਾ ਦਿੱਤੀ, ਉਹਨਾਂ ਨੂੰ ਕਾਬੂ ਕਰ ਲਿਆ। ਕਿਹਦੀ ਕਿਰਪਾ ਨਾਲ? ਗੁਰ ਥਾਪੀ ਦਿੱਤੀ ਕੰਡ ਜੀਓ। ਗੁਰੂ ਨੇ ਬਖਸ਼ਿਸ਼ ਦਾ ਥਾਪੜਾ ਦਿੱਤਾ, ਸ਼ਾਬਾਸ਼ ਦਿੱਤੀ, ਜੁਗਤ ਦੱਸੀ, ਤਕਨੀਕ ਦੱਸੀ। ਗੁਰ ਕਿਰਪਾ ਜੇ ਨਰਕੋ ਕੀਨੀ ਤੇ ਇਹ ਜੁਗਤ ਪਛਾਨੀ। ਗੁਰੂ ਦੀ ਦੱਸੀ ਹੋਈ ਜੁਗਤ ਤਕਨੀਕ ਦੇ ਨਾਲ, ਬਖਸ਼ਿਸ਼ ਦੇ ਨਾਲ, ਉਪਦੇਸ਼ ਦੇ ਨਾਲ ਮੈਂ ਕਮਜ਼ੋਰ ਜਿਹੇ ਜੀਵ ਨੇ ਇਹਨਾਂ ਬਲੀਆਂ ਨੂੰ ਨੱਥ ਲਿਆ। ਸਾਹਿਬ ਸਤਿਗੁਰੂ ਮਹਾਰਾਜ ਫਰਮਾਉਂਦੇ ਨੇ, ਕਰਨ ਵਾਲਾ ਹਰੀ ਹੈ, ਮੈਂ ਤਾਂ ਕੁਝ ਵੀ ਨਹੀਂ ਜਾਣਦਾ, ਕਿਆ ਜਾਣੋ। ਕਿਛ ਹਰ ਕੀਆ, ਜੋ ਕੁਝ ਕੀਤਾ ਹਰੀ ਨੇ ਕੀਤਾ ਹੈ। ਭਇਓ ਕਬੀਰ ਕਬੀਰ, ਨਾ ਕਬੀਰ ਦਾ ਹੋ ਗਿਆ। ਇਵੇਂ ਵਡਿਆਈਆਂ ਉਹ ਝੋਲੀ ਚ ਪਾ ਦਿੰਦਾ, ਇਵੇਂ ਕਿਰਪਾ ਉਹ ਆਪਣੇ ਪਿਆਰਿਆਂ ਦੇ ਉੱਤੇ ਕਰਕੇ ਸ਼ੋਭਾ ਉਹਨਾਂ ਦੀ ਕਰਵਾ ਦਿੰਦਾ। ਇਹ ਸ਼ੋਭਾ ਦਾ ਮਾਲਕ ਵੀ ਉਹ ਆਪ ਹੈ। ਤਾਂ ਹੀ ਉਹ ਭਗਤ ਕਦੇ ਨਹੀਂ ਕਹੇਗਾ ਮੈਂ ਕੀਤਾ, ਉਹ ਕਹੇਗਾ ਨਹੀਂ, ਉਹ ਹੀ ਕਰਨ ਵਾਲਾ ਹੈ, ਤੁਸੀਂ ਨਹੀਂ ਜਾਣਦੇ। ਉਹਦੀ ਬਖਸ਼ਿਸ਼ ਕਿਹੋ ਜਿਹੇ ਨਤੀਜੇ ਕੱਢ ਦਿੰਦੀ ਹੈ, ਤੁਸੀਂ ਨਹੀਂ ਜਾਣਦੇ। ਉਹਦੀ ਰਹਿਮਤ, ਉਹਦੀ ਕਿਰਪਾ, ਉਹੀ ਮਾਣ ਬਖਸ਼ਣ ਵਾਲਾ ਹੈ, ਉਹੀ ਜਨ ਨੂੰ ਸ਼ੋਭਾ ਦੇਣ ਵਾਲਾ ਹੈ। ਇਹ ਸ਼ੋਭਾ ਸਾਡੀ ਨਹੀਂ, ਵਡਿਆਈ ਸਾਡੀ ਨਹੀਂ, ਉਹਦੀ ਹੈ। ਕਲਗੀਧਰ ਸਾਹਿਬ ਮਹਾਰਾਜ ਨੂੰ ਪੁੱਛਿਆ ਜਾਂਦਾ ਹੈ, ਖਾਲਸਾ ਕਿਸ ਦਾ? ਕਹਿੰਦੇ ਵਾਹਿਗੁਰੂ ਦਾ। ਫਤਿਹ ਜਿਹੜੀ ਹਾਸਲ ਕਰੇਗਾ ਖਾਲਸਾ, ਉਹ ਕਿਹਦੀ ਹੋਏਗੀ? ਇਹ ਵੀ ਵਾਹਿਗੁਰੂ ਦੀ। ਜਿਹਦਾ ਖਾਲਸਾ ਹੈ ਫਤਿਹ ਵੀ ਉਹਦੀ ਹੋਏਗੀ। ਨਾ ਖਾਲਸਾ ਮੇਰਾ ਹੈ ਤੇ ਨਾ ਫਤਿਹ ਮੇਰੀ ਹੈ। ਇਹ ਉਹ ਬਖਸ਼ ਰਿਹਾ ਹੈ, ਉਹਦੀ ਕਿਰਪਾ ਨਾਲ ਹੈ, ਉਹਦੀ ਉਹਦੀ ਦਾਤ ਹੈ। ਸਾਹਿਬ ਸਤਿਗੁਰੂ ਮਹਾਰਾਜ ਹਜ਼ੂਰ ਫਰਮਾਉਂਦੇ ਨੇ, ਕਬੀਰ ਸੁਪਨੈ ਹੂੰ ਬਰੜਾਏ ਕੈ, ਜਿਹ ਮੁਖ ਨਿਕਸੈ ਰਾਮ। ਕਹਿੰਦੇ ਸੁਪਨੇ ਦੇ ਵਿੱਚ ਕਈ ਵਾਰ ਹੁੰਦਾ ਨਾ, ਬੰਦਾ ਸੁੱਤਾ ਹੈ, ਕੋਈ ਸੁਪਨਾ ਚੱਲ ਰਿਹਾ ਹੈ, ਸੁਪਨੇ ਦੇ ਵਿੱਚ ਹੀ ਬੰਦਾ ਆਪ ਵੀ ਬੋਲਣ ਲੱਗ ਪੈਂਦਾ। ਜਿੱਥੇ ਅਚੇਤ ਮਨ 'ਚ ਇੱਕ ਕਹਾਣੀ ਚੱਲ ਰਹੀ ਹੈ, ਇੱਕ ਦ੍ਰਿਸ਼ ਚੱਲ ਰਹੇ ਨੇ ਅੰਦਰ, ਬੰਦਾ ਉੱਚੀ ਉੱਚੀ ਬੋਲਣ ਲੱਗ ਪੈਂਦਾ, ਬਰੜਾਉਣ ਲੱਗ ਪੈਂਦਾ। ਕਈ ਵਾਰ ਘਰ ਦੇ ਹਲੂਣ ਕੇ ਉਠਾਉਣਗੇ, ਕੀ ਹੋਇਆ ਕੀ ਹੋਇਆ। ਸਵੇਰੇ ਉੱਠਦਿਆਂ ਕਹਿਣਗੇ ਤੈਨੂੰ ਕੀ ਹੋਇਆ ਸੀ, ਤੂੰ ਕੀ ਬੋਲ ਰਿਹਾ ਸੀ, ਕੀ ਬਰੜਾ ਰਿਹਾ ਸੀ। ਕਈ ਵਾਰ ਸਾਨੂੰ ਪਤਾ ਵੀ ਨਹੀਂ ਹੁੰਦਾ, ਔਰ ਬਹੁਤੀ ਵਾਰ ਨਹੀਂ ਪਤਾ ਹੁੰਦਾ। ਸੁਪਨਾ ਕੀ ਹੈ? ਸਾਡੇ ਮਨ ਦੇ ਦੋ ਭਾਗ ਨੇ, ਇੱਕ ਹੈ ਅਚੇਤ ਮਨ, ਇੱਕ ਹੈ ਸੁਚੇਤ ਮਨ। ਆਪਾਂ ਇੱਥੇ ਬੈਠੇ ਹਾਂ, ਸੁਣ ਰਹੇ ਹਾਂ ਕੀ ਹੋ ਰਿਹਾ, ਇਹ ਸਾਰਾ ਕੁਝ ਸੁਚੇਤ ਮਨ ਕਰ ਰਿਹਾ, ਉਹਨੂੰ ਪਤਾ ਹੈ। ਪੁਰਾਣੀਆਂ ਚੀਜ਼ਾਂ ਤੁਹਾਡੇ ਚੇਤੇ 'ਚ ਆ ਰਹੀਆਂ ਨੇ, ਉਹ ਅਚੇਤ ਮਨ, ਯਾਨੀ ਅੰਦਰ ਇੱਕ ਇਉਂ ਸਮਝੋ ਵੀ ਇੱਕ ਕੋਠੇ ਦੇ ਪਿੱਛੇ ਕੋਠੜੀ ਹੈ ਜਿਹਦੇ 'ਚ ਫੀਡ ਹੋ ਰਿਹਾ ਡਾਟਾ। ਤੁਸੀਂ ਇੱਕ ਬੰਦੇ ਨੂੰ ਸਾਹਮਣੇ ਆਉਂਦਿਆਂ ਤੁਰਿਆ ਵੇਖਿਆ, ਦਸ ਸਾਲ ਪਹਿਲਾਂ ਤੁਸੀਂ ਵੇਖਿਆ ਸੀ ਉਹਨੂੰ, ਵੇਖਦਿਆਂ ਸਾਰ ਤੁਹਾਨੂੰ ਚੇਤਾ ਹੈ ਤਾਂ ਫਲਾਨੀ ਜਗ੍ਹਾ ਮੈਨੂੰ ਮਿਲਿਆ ਸੀ। ਉਹ ਗੱਲ ਕਿੱਥੇ ਸਟੋਰ ਹੋਈ ਪਈ ਸੀ, ਸਾਂਭੀ ਪਈ ਸੀ ਅਚੇਤ ਮਨ 'ਚ। ਐਵੇਂ ਟੁੱਟ ਭੱਜ ਇੱਧਰੋਂ ਉੱਧਰੋਂ ਤਾਰਾਂ ਜੀਆਂ ਜੁੜ ਕੇ, ਗੱਲਾਂ ਜੀਆਂ ਜੁੜ ਕੇ, ਖਿਆਲ ਜਿਹੇ ਜੁੜ ਕੇ ਪਿਕਚਰ ਜੀ ਚੱਲ ਪੈਂਦੀ ਹੈ ਚੇਤ ਮਨ 'ਚੋਂ ਨਿਕਲ ਕੇ ਸੁੱਤੇ ਪਿਆਂ, ਸਾਨੂੰ ਪਤਾ ਵੀ ਨਹੀਂ ਹੁੰਦਾ। ਕਈ ਵਾਰ ਬੰਦਾ ਖੁਦ ਉੱਤੇ ਹੈਰਾਨ ਹੁੰਦਾ, ਸੁਪਨਾ ਕਿਹੋ ਜਿਹਾ ਸੀ, ਉਹਦੇ 'ਚ ਕੁਝ ਕੁਝ ਜਾਣਿਆ ਪਛਾਣਿਆ ਸੀ, ਕੁਝ ਅਣਜਾਣ ਜਿਹਾ ਸੀ, ਸਮਝ ਨਹੀਂ ਆਈ ਵੀ ਇਹ ਗੱਲ ਕੀ ਚੱਲੀ ਹੈ। ਅਜੀਬ ਜਿਹਾ ਫੀਲ ਕਰਦਾ ਬੰਦਾ ਜਿਸ ਵੇਲੇ ਉਹ ਆਪਣੇ ਸੁਪਨੇ ਨੂੰ ਚਿਤਾਰਦਾ ਨਾ ਵੀ ਮੈਂ ਇਹ ਕੁਝ ਸੁਪਨੇ 'ਚ ਵੇਖਿਆ, ਬੜਾ ਅਜੀਬ ਜਿਹਾ ਫੀਲ ਕਰੇਗਾ ਉਹ। ਕਈ ਵਾਰ ਤਾਂ ਉਹਨੂੰ ਖੁਸ਼ੀ ਹੁੰਦੀ ਹੈ, ਉਤਸ਼ਾਹਪੂਰਵਕ ਸੁਪਨਾ ਆਇਆ, ਕਈ ਵਾਰ ਇੰਨਾ ਦਰਦਨਾਕ ਸੁਪਨਾ ਆਇਆ, ਸਾਰਾ ਦਿਨ ਉਸ ਦਾ ਬੜਾ ਉਦਾਸੀ 'ਚ ਗੁਜ਼ਰਦਾ ਵੀ ਕਿਹੋ ਜਿਹੀ ਗੱਲ ਹੋਈ। ਨੀਂਦ ਵਿੱਚ ਵੀ ਦਰਦਨਾਕ ਹਾਦਸੇ ਵੇਖੇ। ਕਈ ਵਾਰ ਉਹ ਇਹੋ ਜਿਹੀਆਂ ਅਚੰਭੇਜਨਕ ਚੀਜ਼ਾਂ ਉਹਦੇ ਅੰਦਰ ਚੱਲਦੀਆਂ ਨੇ ਸੁਪਨੇ 'ਚ ਵੀ ਉਹ ਹੈਰਾਨ ਜਿਹਾ ਹੁੰਦਾ, ਨਾ ਉਹਨੂੰ ਖੁਸ਼ੀ ਹੁੰਦੀ ਹੈ ਨਾ ਗਮ ਹੁੰਦਾ ਹੈ, ਪਰ ਉਹ ਅਸਮੰਜਸ ਦੇ ਵਿੱਚ ਉਲਝਿਆ ਜਿਹਾ ਰਹਿੰਦਾ ਵੀ ਇਹ ਗੱਲ ਕੀ, ਮੇਰੀ ਕੋਈ ਸਮਝ 'ਚ ਨਹੀਂ ਆਈ। ਤੁਸੀਂ ਅੰਦਾਜ਼ਾ ਲਾਓ ਵੀ ਮਨ ਵਿੱਚ ਕਿੰਨਾ ਕੁਝ ਸਟੋਰ ਹੋਇਆ ਪਿਆ, ਕਿਹੜਾ ਖਿਆਲ ਕਿਹੜੇ ਖਿਆਲ ਨਾਲ ਜੁੜ ਕੇ ਕਿਹੋ ਜਿਹਾ ਦ੍ਰਿਸ਼ ਤੁਹਾਡੇ ਅੰਦਰ ਸਿਰਜ ਦਿੰਦਾ ਹੈ, ਕੋਈ ਪਤਾ ਨਹੀਂ ਲੱਗਦਾ। ਔਰ ਇਹ ਸਟੋਰ ਕਿੱਥੋਂ ਹੋਇਆ? ਜੋ ਤੁਸੀਂ ਵੇਖਿਆ, ਜੋ ਤੁਸੀਂ ਪੜ੍ਹਿਆ, ਜੋ ਤੁਸੀਂ ਸੁਣਿਆ, ਜੋ ਤੁਸੀਂ ਬੋਲਿਆ, ਜੋ ਤੁਸੀਂ ਫੀਲ ਕੀਤਾ, ਸਾਰਾ ਕੁਝ ਇਕੱਠਾ ਹੋ ਕੇ ਹੋ ਕੇ ਤੁਹਾਡੇ ਅੰਦਰ ਡਿੱਗੀ ਤੁਰਿਆ ਜਾਂਦਾ ਹੈ, ਅੰਦਰ ਪਿਆ ਰਹਿੰਦਾ ਹੈ। ਉਹ ਹੌਲੀ ਹੌਲੀ ਵਰਤੋਂ ਚ ਆਉਂਦਾ ਹੈ। ਯਾਨੀ ਇਹ ਪੂੰਜੀ ਹੈ ਇੱਕ ਕਿਸਮ ਦੀ ਜਿਹੜੀ ਆਪਾਂ ਸਾਡਾ ਮਨ ਇਕੱਠੀ ਕਰਦਾ, ਸਾਂਭੀ ਜਾਂਦਾ, ਸਾਂਭੀ ਜਾਂਦਾ, ਸਟੋਰ ਕਰੀ ਜਾਂਦਾ, ਗੋਦਾਮ ਭਰੀ ਜਾਂਦਾ, ਉਹ ਕੁਝ ਹੀ ਅਸੀਂ ਵਰਤਦੇ ਹਾਂ। ਮਹਾਰਾਜ ਕਹਿੰਦੇ ਚੰਗਾ ਵਰਤਣਾ ਚਾਹੁੰਦੇ ਹੋ ਤੇ ਚੰਗਾ ਹੀ ਇਕੱਠਾ ਕਰੋ। ਇਹਦਾ ਇੱਕ ਭਾਵ ਇਹ ਵੀ ਹੈ ਵੀ ਜੇ ਵਰਤਣਾ ਚੰਗਾ ਚਾਹੁੰਦੇ ਹੋ ਚੰਗਾ ਹੀ ਇਕੱਠਾ ਕਰੋ। ਇਹਨੂੰ ਵੀ ਕਿਹਾ ਮਹਾਰਾਜ ਨੇ, ਫਰੀਦਾ ਲੋੜੈ ਦਾਖ ਬਿਜੌਰੀਆਂ ਕਿੱਕਰ ਬੀਜੈ। ਇਹ ਵੀ ਇੱਕ ਕਿਸਮ ਦਾ ਭਾਵ ਹੈ ਵੀ ਆਪਣੇ ਅੰਦਰ ਉਹ ਕੁਝ ਸੰਚੈ ਕਰ, ਇਕੱਠਾ ਕਰ ਜੋ ਤੂੰ ਵਰਤਣਾ ਚਾਹੁੰਦਾ ਹੈ। ਜੇ ਤੂੰ ਇਕੱਠਾ ਜ਼ਹਿਰ ਕੀਤਾ ਤੇ ਵਰਤੇਂਗਾ ਵੀ ਜ਼ਹਿਰ। ਮੌਕੇ ਤੇ ਅੰਮ੍ਰਿਤ ਕਿੱਥੋਂ ਲਿਆਏਂਗਾ, ਕਿੱਥੋਂ ਮੰਗਣ ਜਾਏਂਗਾ, ਕਿਹਦੇ ਕੋਲੋਂ ਲੈਣ ਜਾਏਂਗਾ? ਆਪਣਾ ਹੋਏਗਾ ਤੇ ਵਰਤ ਲਏਗਾ। ਧੀਰਜ ਉਦੋਂ ਕੰਮ ਆਏਗਾ ਜੇ ਧੀਰਜ ਅੰਦਰ ਸਟੋਰ ਕੀਤਾ ਹੋਏਗਾ। ਨਿਰਮਾਣਤਾ ਨਿਮਰਤਾ ਉਹ ਤਾਂ ਹੀ ਕੰਮ ਆਏਗੀ ਜੇ ਅੰਦਰ ਸਟੋਰ ਕੀਤੀ ਹੋਏਗੀ। ਗੰਭੀਰਤਾ ਤਾਂ ਹੀ ਲਿਆਏਗਾ ਜੇ ਅੰਦਰ ਪਾਲੀ ਹੋਏਗੀ। ਜਿਹੜੀਆਂ ਚੀਜ਼ਾਂ ਤੇਰੇ ਕੋਲ ਨਹੀਂ ਕਿੱਥੋਂ ਵਰਤੇਂਗਾ?
ਰੋਜ਼ਮਰਾ ਦੀ ਜ਼ਿੰਦਗੀ ਦੀਆਂ ਵਰਤਣ ਦੀਆਂ ਚੀਜ਼ਾਂ ਆਪਾਂ ਘਰ ਵਿੱਚ ਲਿਆ ਕੇ ਰੱਖਦੇ ਹਾਂ। ਪ੍ਰਸ਼ਾਦਾ ਹੀ ਪਕਾਉਣਾ ਹੋਵੇ, ਤੁਸੀਂ ਰੋਜ਼ ਚਕਲਾ ਵੇਲਣਾ ਥੋੜ੍ਹੀ ਗੁਆਂਢੀ ਕੋਲ ਮੰਗਣ ਜਾਓਗੇ। ਉਹ ਕਹਿਣਗੇ ਭਰਾ ਇੱਕ ਦਿਨ ਹੁੰਦਾ, ਦੋ ਦਿਨ ਹੁੰਦਾ, ਰੋਟੀ ਰੋਜ਼ ਖਾਣੀ, ਇਹ ਚੀਜ਼ਾਂ ਤੇ ਲਿਆ ਕੇ ਰੱਖ। ਕੋਈ ਰੇਅਰ ਚੀਜ਼ ਹੋਈ ਵੀ ਜਿਹੜੀ ਕਿਤੇ ਸਾਲ 'ਚ ਇੱਕ ਅੱਧੀ ਵਾਰ ਕੰਮ ਆਉਣੀ ਹੈ, ਉਹ ਤਾਂ ਤੂੰ ਮੰਗ ਲਈ, ਠੀਕ ਹੈ, ਵੀ ਅਸੀਂ ਵੀ ਪ੍ਰਸ਼ਾਦਾ ਉਸੇ ਟਾਈਮ ਲਾਉਣਾ, ਤੂੰ ਵੀ ਇੱਦਾਂ ਇਹ ਚੀਜ਼ਾਂ ਥੋੜ੍ਹੀ ਮੰਗਣ ਜਾਈਦੀਆਂ ਜਿਹੜੀਆਂ ਰੋਜ਼ ਕੰਮ ਆਉਣੀਆਂ ਹੋਣ। ਇਹ ਚੀਜ਼ਾਂ ਰੋਜ਼ ਹੀ ਬੰਦ ਹਰ ਵੇਲੇ ਕਿਸੇ ਵੇਲੇ ਵੀ ਕੰਮ ਆ ਸਕਦੀਆਂ ਔਰ ਆਉਂਦੀਆਂ ਨੇ, ਤੇ ਮੰਗਵੀਆਂ ਵੀ ਨਹੀਂ ਮਿਲਦੀਆਂ, ਨਾ ਉਧਾਰੀਆਂ, ਨਾ ਇਹ ਚੋਰੀ ਹੁੰਦੀਆਂ ਨੇ। ਵੀ ਬੰਦਾ ਕਿਸੇ ਤੋਂ ਉਧਾਰ ਹੀ ਲੈ ਆਵੇ, ਚੋਰੀ ਕਰ ਲੈ, ਠੱਗੀ ਮਾਰ ਲੈ, ਕਿਤੋਂ ਚੁੱਕ ਲਿਆਵੇ, ਕਿਤੋਂ ਕਰਜ਼ਾ ਹੀ ਲੈ ਲਵੇ, ਨਹੀਂ। ਇਹ ਚੀਜ਼ਾਂ ਰੋਜ਼ ਕੰਮ ਆਉਣ ਵਾਲੀਆਂ, ਇਹ ਉਹ ਤਾਂ ਕੰਮ ਚ ਆਉਣਗੀਆਂ, ਵਰਤੋਂ ਚ ਆਉਣਗੀਆਂ, ਤਾਂ ਵੇਲੇ ਸਿਰ ਬੌੜਨਗੀਆਂ ਜੇ ਹੋਣਗੀਆਂ। ਤੇ ਇਹਦਾ ਅਭਿਆਸ ਕਰਨਾ ਪੈਂਦਾ ਹੈ, ਇਹਨੂੰ ਕਮਾਉਣਾ ਪੈਂਦਾ ਹੈ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਇਹਦੇ ਲਈ ਘਾਲਣਾ ਘਾਲਣੀ ਪੈਂਦੀ ਹੈ। ਪਰ ਮਨ ਦਾ ਟੇਸਟ ਉਹ ਕਹਿੰਦਾ ਵੀ ਤੂੰ ਮੈਨੂੰ ਜ਼ਹਿਰ ਚੰਗਾ ਲੱਗਦਾ, ਉਹ ਇਕੱਠਾ ਕਰੀ ਜਾ ਕਰੀ ਜਾ। ਸਮੱਸਿਆਵਾਂ ਉਹਦੇ ਚੋਂ ਹੀ ਪੈਦਾ ਹੁੰਦੀਆਂ ਨੇ, ਜੋ ਸਾਡੇ ਅੰਦਰ ਨੇ ਸਮੱਸਿਆਵਾਂ ਉਹ ਇਹਦੇ ਚੋਂ ਨੇ। ਤੋ ਗਰੀਬ ਨਵਾਜ ਮਹਾਰਾਜ ਕਹਿੰਦੇ ਨੇ, ਬੜਾ ਅਹਿਮ ਬਚਨ ਕਿਹਾ, ਸੁਪਨੇ ਹੂੰ ਬਰੜਾਏ ਕੈ ਜੇ ਮੁਖ ਨਿਕਸੈ ਰਾਮ। ਇਹਦਾ ਬੜਾ ਪਿਆਰਾ ਭਾਵ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਲਿਖਿਆ। ਉਹ ਕਹਿੰਦੇ ਨੇ ਬੰਦਾ ਆਪਣੀ ਕਿਰਤਕਾਰ ਕਰਦਿਆਂ ਸਾਰਾ ਦਿਨ ਬਿਜ਼ੀ ਰਹਿੰਦਾ ਹੈ, ਰੁਝੇਵੇਂ 'ਚ ਰਹਿੰਦਾ ਹੈ, ਆਸੇ-ਪਾਸੇ ਜੋ ਵੇਂਹਦਾ ਹੈ, ਜੋ ਵੇਖਦਾ ਹੈ, ਜੋ ਸੁਣਦਾ ਹੈ, ਜੋ ਪੜ੍ਹਦਾ ਹੈ, ਜੋ ਮਹਿਸੂਸ ਕਰਦਾ ਹੈ, ਜੋ ਸੋਚਦਾ ਹੈ, ਉਹ ਉਹਦੇ ਅੰਦਰ ਟਿਕ ਜਾਂਦਾ ਹੈ। ਅਤੇ ਕਈ ਵਾਰ ਸੁਪਨੇ ਵਿੱਚ ਉਹ ਕੁਝ ਹੀ ਸੋਚਦਾ ਜੋ ਉਹਨੇ ਸਾਰਾ ਦਿਨ ਹੰਢਾਇਆ ਹੁੰਦਾ ਹੈ। ਜਿਹੋ ਜਿਹਾ ਉਹਦਾ ਚਿੰਤਨ ਹੁੰਦਾ ਹੈ ਨਾ, ਉਹ ਕੁਝ ਹੀ ਉਹ ਸੁੱਤੇ ਪਿਆਂ ਵੀ ਫੀਲ ਕਰਦਾ ਹੈ। ਉਹ ਕਹਿੰਦੇ ਨੇ ਸੁਪਨੇ ਦੇ ਵਿੱਚ ਵੀ ਜੇ ਕਿਸੇ ਦੀ ਰਸਨਾ ਤੋਂ ਰੱਬ ਨਿਕਲੇ ਤੇ ਸੋਚੋ ਵੀ ਉਹਨੇ ਅਚੇਤ ਮਨ 'ਚ ਸਟੋਰੇਜ ਹੀ ਕਿੰਨੀ ਵਧੀਆ ਕੀਤੀ ਹੈ, ਉਹਦਾ ਭੰਡਾਰ ਕਿੰਨਾ ਵਧੀਆ ਹੈ। ਚੰਗਾ ਖਿਆਲ ਜੇ ਉਹਦੇ ਅੰਦਰ ਆ ਰਿਹਾ ਸੁੱਤੇ ਪਿਆਂ ਵੀ, ਤੇ ਉਹ ਚੰਗੇ ਖਿਆਲ ਉਹਨੇ ਅੰਦਰ ਸੰਚੈ ਕੀਤੇ, ਇਕੱਠੇ ਕੀਤੇ ਨਾ, ਕੁਸੰਗ ਤੋਂ ਆਪਣੇ ਮਨ ਨੂੰ ਬਚਾ ਕੇ ਰੱਖਿਆ, ਤਾਂ ਹੀ ਇਹ ਚੀਜ਼ਾਂ ਉਹਦੇ ਅੰਦਰ ਆਈਆਂ। ਵੀ ਅਚੇਤ ਵੀ ਸੁਚੇਤ ਹੋ ਕੇ ਤੇ ਆਪਾਂ ਸਾਰੇ ਰੱਬ ਰੱਬ ਕਰਦੇ ਹਾਂ, ਸੁਚੇਤ ਹੋ ਕੇ ਐਨ ਜਾ ਕੇ ਐ ਚੌਂਕੜਾ ਮਾਰ ਕੇ ਰੱਬ ਰੱਬ ਕਰਦੇ ਹਾਂ ਆਪਾਂ, ਇਹ ਸੁਚੇਤ ਰੂਪ 'ਚ ਹੈ। ਅਚੇਤ ਵੀ ਕਿਸੇ ਦੇ ਅੰਦਰੋਂ ਇਹ ਗੱਲ ਨਿਕਲੇ, ਅਚੇਤ ਵੀ, ਇਹਦਾ ਮਤਲਬ ਉਸ ਬੰਦੇ ਦੇ ਅੰਦਰ ਕੁਝ ਚੀਜ਼ ਹੈ ਵੀ ਕੋਈ ਤਰੱਦਦ ਨਹੀਂ ਕੀਤਾ, ਕੋਈ ਉਚੇਚ ਨਹੀਂ ਕੀਤਾ, ਫਿਰ ਵੀ ਉਹਦੇ ਅੰਦਰੋਂ ਰੱਬ ਦਾ ਨਾਂ ਨਿਕਲਿਆ, ਉਹਦੀ ਰਸਨਾ ਤੋਂ ਸੁਭਾਵਿਕ ਹੀ ਨਿਕਲਿਆ। ਉਹ ਜਿਹੜਾ ਸੁਭਾਵਿਕ ਹੀ ਨਿਕਲਿਆ ਨਾ, ਜਿਹਦੇ ਲਈ ਤੁਸੀਂ ਉਚੇਚ ਨਹੀਂ ਕੀਤਾ, ਮਿਹਨਤ ਨਹੀਂ ਕੀਤੀ, ਆਪਣੇ ਆਪ ਹੀ ਮੂੰਹ ਤੋਂ ਨਿਕਲ ਆਇਆ। ਸਮਝੋ ਅੰਦਰ ਚੀਜ਼ ਪਈ ਹੈ ਕਿਤੇ, ਆਪਣੇ ਆਪ ਕੰਮ ਆ ਜਾਂਦੀ ਹੈ ਜਿਹੜੀ। ਸਹਿਜ ਸੁਭਾਏ ਬੜੀ ਵਾਰ ਮਹਾਰਾਜ ਨੇ ਸ਼ਬਦ ਬਾਣੀ ਚ ਵਰਤਿਆ।
ਕਬੀਰ ਜੀ ਮਹਾਰਾਜ ਕਹਿੰਦੇ ਜਿਹਦੇ ਮੂੰਹੋਂ ਸਹਿ ਸੁਭਾਅ ਵੀ ਰੱਬ ਨਿਕਲਦਾ ਹੈ। ਉਚੇਚੀ ਤਾਂ ਦੁਨੀਆ ਬਹੁਤ ਇੱਥੇ ਕਰਦੀ ਫਿਰਦੀ ਹੈ, ਤੀਰਥਾਂ ਤੇ ਜਾਓ ਰੱਬ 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 ਰੱਬ। ਸਹਿ ਸੁਭਾਅ ਜਿਹਦੇ ਮੂੰਹ ਤੋਂ ਸੁਪਨੇ 'ਚ ਵੀ ਰੱਬ ਹੀ ਨਿਕਲੇ। ਕਹਿੰਦੇ ਤਾਕੇ ਪੱਗ ਕੀ ਪਾਣੀ ਮੇਰੇ ਤਨ ਕੋ ਚਾਮ, ਮੇਰੇ ਸਰੀਰ ਦੀ ਚਮੜੀ ਕੰਮ ਆ ਸਕੇ, ਕਿਤੇ ਇਹਦੇ ਜੋੜੇ ਬਣ ਜਾਂਦੇ ਹੋਣ ਤੇ ਮੈਂ ਇਹਦਾ ਜੋੜਾ ਬਣਾ ਕੇ ਉਹਦੇ ਪੈਰਾਂ 'ਚ ਪਾ ਦਿਆਂ। ਮੈਂ ਇਹਨਾਂ ਸਦਕੇ ਜਾਵਾਂ, ਕੁਰਬਾਨ ਜਾਵਾਂ ਉਹਦੇ ਤੋਂ ਵੀ ਮੇਰੇ ਸਰੀਰ ਦੀ ਚਮੜੀ ਦਾ ਜੋੜਾ ਉਹਦੇ ਮੁਬਾਰਕ ਕਦਮਾਂ 'ਚ ਹੋਵੇ ਤੇ ਮੈਂ ਸਮਝਾਂ ਵੀ ਮੈਂ ਧੰਨ ਹੋ ਗਿਆ। ਜਿਹਦੀ ਰਸਨਾ ਤੋਂ ਸੁਭਾਵਕ ਵੀ ਰੱਬ ਦਾ ਨਾਮ ਨਿਕਲਦਾ, ਪਰ ਉਹ ਤਦ ਨਿਕਲਦਾ ਹੈ ਜੇ ਅਚੇਤ ਮਨ ਵਿੱਚ, ਮਨ ਦੇ ਅੰਦਰੂਨੀ ਹਿੱਸੇ ਤੱਕ ਵਾਹਿਗੁਰੂ ਦਾ ਅਦਬ, ਪ੍ਰੇਮ, ਸਿਫਤ ਸਲਾਹ, ਯਾਦ, ਅਹਿਸਾਸ ਵਸੇ ਹੋਏ ਹੋਣਗੇ। ਸਾਹਿਬ ਸਤਿਗੁਰੂ ਕਿਰਪਾ ਕਰਨ, ਹਜ਼ੂਰ ਦੇ ਮੁਬਾਰਕ ਬਚਨ ਸਾਡੇ ਸਭਨਾਂ ਦੇ ਮਨ ਹਿਰਦੇ ਦਾ ਹਿੱਸਾ ਬਣਨ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।